ਪਰ ਅੱਜ ਕੱਲ੍ਹ ਤਾਂ ਬਾਈ ਸੱਤ ਮਹੀਨੇ ਬਾਅਦ ਤਕਰਾਰ ਆ ਜਾਂਦੀਆਂ ਨੇ ਹਸਬੈਂਡ ਵਾਈਫ 'ਚ। ਇਹਦਾ ਜਿਹੜਾ ਮੁੱਖ ਕਾਰਨ ਹੈ, ਕਿਹਨੂੰ ਸਮਝਦੇ ਹੋ?
ਭਾਜੀ, ਇਸ ਚੀਜ਼ ਦਾ ਮੁੱਖ ਕਾਰਨ ਆਪਾਂ ਲੋਕਾਚਾਰੀ ਨੂੰ ਹੀ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਡਿਮਾਂਡਸ ਨੇ, ਆਪਣੀ ਆਪਣੀ ਨੀਡਸ ਨੇ, ਟਾਈਮ ਟੂ ਟਾਈਮ ਲੈ ਕੇ ਨਾ। ਕਹਿੰਦੇ ਕਹਿੰਦੇ ਕਿ ਇੱਕ ਮਾਂ ਨੇ ਬੱਚੇ ਨੂੰ ਕਿਹਾ, ਕਹਿੰਦੀ ਰੋਟੀ ਖਾ ਲੈ, ਕਹਿੰਦਾ ਮੈਂ ਨਹੀਂ ਖਾਣੀ। ਉਹਨੇ ਫੋਨ ਫੜਾ ਕੇ ਕਾਰਟੂਨ ਲਾ ਕੇ ਅੱਗੇ ਰੱਖਤਾ, ਉਹ ਰੋਟੀ ਵੀ ਖਾ ਰਿਹਾ, ਸਭ ਕੁਝ ਕਰ ਰਿਹਾ। ਫਿਰ ਉਹ ਸਿਖਾ ਹੀ ਰਹੇ ਆ। ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਲੋਕੀ ਕਹਿ ਦਿੰਦੇ ਆ, ਜਿਵੇਂ ਕੱਲ੍ਹ ਨੂੰ ਲੈਂਗੁਏਜ ਡੇ ਹੈ ਨਾ ਵਰਲਡ ਦਾ, ਤੇ ਉਸ ਤੇ ਆਪਾਂ ਕਹਿੰਦੇ ਮਾਂ ਬੋਲੀ ਨੂੰ ਬੱਚਿਆਂ ਨੂੰ ਪਤਾ ਨਹੀਂ ਕਿ ਊੜਾ ਐੜਾ ਕੀ ਹੁੰਦਾ, ਲੈਂਗੁਏਜ ਬਾਰੇ ਕੁਝ ਨਹੀਂ ਪਤਾ ਆਪਣੇ। ਤੇ ਆਪਾਂ ਦਿਖਾਉਂਦੇ ਕੀ ਪਏ ਆ? ਜੇ ਆਪਾਂ ਆਪਣੇ ਬੱਚਿਆਂ ਨੂੰ ਕੁਝ ਸਿਖਾਵਾਂਗੇ ਉੱਦਾਂ ਦਾ, ਤਾਂ ਉਹੀ ਚੀਜ਼ ਸਿੱਖੂਗਾ।
ਜਿਹੜਾ ਸਮਾਂ ਆਂਦਾ, ਉਹ ਲੈਵਲ ਆਂਦਾ, ਤਦ ਤੱਕ ਇੱਕ ਦੂਜੇ ਵੱਲ ਪਿੱਠਾਂ ਹੋ ਜਾਂਦੀਆਂ ਨੇ, ਇਹ ਵੀ ਗੱਲ ਮੰਨਦੇ ਹੋ?
ਭਾਜੀ, ਪਿੱਠਾਂ ਤਾਂ ਹੋਣੀਆਂ ਹੀ ਨੇ, ਲੋਕਾਂ ਕੋਲ ਅੱਜ ਕੱਲ੍ਹ ਚੋਇਸਿਸ ਬਹੁਤ ਨੇ।
ਹੂੰ
ਅੱਜ ਕੱਲ੍ਹ ਤੁਸੀਂ ਸਿੰਗਲਸ ਦੀ ਤਾਂ ਗੱਲ ਦੂਰ ਦੀ ਛੱਡ ਦਿਓ, ਵਿਆਹੇ ਹੋਏ ਬੰਦੇ ਕਹਿ ਦਿੰਦੇ ਯਾਰ ਇੱਕ ਹੋਰ ਹੋ। ਪਤੰਗ ਤੇ ਤੁਹਾਨੂੰ ਟਰਸਟ ਹੈ ਨਾ ਕਿ ਮੇਰੀ ਡੋਰ ਪੱਕੀ ਹੈ ਤੇ ਉਹ ਬੰਦੀ ਰਹਿਣੀ ਹੈ।
ਹੂੰ ਆਏ ਹਾਏ ਹਾਏ।
ਜੇ ਤੁਸੀਂ ਕਹਿ ਦੋਗੇ ਕਿ ਹਾਂ ਮੇਰੀ ਡੋਰ ਕੱਚੀ ਹੈ, ਮਨ 'ਚ ਵਹਿਮ ਰਹੂਗਾ, ਉਹ ਕੱਚੀ ਹੋ ਹੀ ਜਾਣੀ ਹੈ। ਉਹ ਜਿਹੋ ਜਿਹਾ ਆਪਾਂ ਸੋਚ ਕੇ ਚੱਲਦੇ ਹਾਂ ਨਾ ਕਿ ਆਪਾਂ ਕਹਿੰਦੇ ਹਾਂ ਪਾਣੀ ਗੰਦਾ ਹੈ ਤਾਂ ਪਾਣੀ ਗੰਦਾ ਹੀ ਪੀਣਾ, ਤੇ ਉਹ ਗੰਦਾ ਹੀ ਰਹੂਗਾ।
ਹੂੰ ਹੂੰ ਹੂੰ
ਜੇ ਤੁਸੀਂ ਕਹੋਗੇ ਨਹੀਂ ਸਾਫ਼ ਹੈ, ਮੈਂ ਉਬਾਲ ਕੇ ਪੀਤਾ, ਤਾਂ ਉਹ ਸਾਫ਼ ਰਹੂਗਾ, ਉਹ ਤੁਹਾਨੂੰ ਲੱਗੂਗਾ ਵੀ।
ਕਿਸੇ ਸਮੇਂ ਕਿਹਾ ਜਾਂਦਾ ਸੀਗਾ ਕਿ ਜਿਹੜੇ ਰਿਸ਼ਤੇ ਹੁੰਦੇ ਨੇ ਇਹ ਜਨਮਾਂ ਜਨਮਾਂ ਦੇ ਹੁੰਦੇ ਨੇ। ਪੁਰਾਣੇ ਸਮੇਂ ਤੁਸੀਂ ਆਪ ਸੁਣਿਆ ਹੋਣਾ, ਜਦੋਂ ਵਿਆਹ ਸ਼ਾਦੀਆਂ ਹੁੰਦੀ ਸੀਗੀਆਂ, ਕਹਿੰਦੇ ਸੀਗੇ ਸੱਤ ਜਨਮਾਂ ਦਾ ਪਿਆਰ, ਸੱਤ ਜਨਮਾਂ ਦੀ ਗੰਢ, ਕਿਉਂਕਿ ਵਿਆਹ ਇੱਕ ਬੜਾ ਪਵਿੱਤਰ ਸ਼ਬਦ ਹੈ, ਇੱਕ ਬੜਾ ਪਿਆਰਾ ਸ਼ਬਦ ਹੈ। ਲੇਕਿਨ ਅੱਜ ਕੱਲ੍ਹ ਜੇ ਆਪਾਂ ਪੁਰਾਣੇ ਸਮੇਂ ਦੇ ਨਾਲ ਕੰਪੇਅਰ ਕਰੀਏ, ਇੱਕ ਦਹਾਕੇ, ਦੋ ਦਹਾਕੇ, ਤਿੰਨ ਦਹਾਕੇ, ਦਸ ਵੀਹ ਤੀਹ ਸਾਲ ਦੀ ਗੱਲਾਂ ਕਰ ਲਈਏ, ਤਾਂ ਇਹਨਾਂ ਰਿਸ਼ਤਿਆਂ ਦੀ ਮਿਆਦ ਸਿਕੁੜ ਕੇ ਬੜੀ ਛੋਟੀ ਰਹਿ ਗਈ ਹੈ। ਕਿਉਂ? ਕੀ ਕਾਰਨ ਹੈ ਕਿ ਪਹਿਲਾਂ ਸੱਤ ਜਨਮਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਪਰ ਅੱਜ ਕੱਲ੍ਹ ਸੱਤ ਸਾਲ ਵੀ ਨਹੀਂ ਨਿਭਦੇ ਤੇ ਕਿਤੇ ਕਿਤੇ ਤਾਂ ਸੱਤ ਮਹੀਨਿਆਂ ਬਾਅਦ ਹੀ ਤਕਰਾਰ ਸ਼ੁਰੂ ਹੋ ਜਾਂਦੀ ਹੈ। ਗੱਲਬਾਤ ਕਰਦੇ ਕੁਝ ਲੋਕਾਂ ਦੇ ਨਾਲ ਵੀ ਆਪਣੇ ਨਿੱਜੀ ਤਜਰਬੇ ਨਾਲ ਗੱਲਬਾਤ ਕਰਕੇ ਦੱਸਣਗੇ ਵੀ ਕਿਉਂ ਇਹ ਕੁਝ ਹੋ ਰਿਹਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਕੀ ਕਾਰਨ ਸਮਝਦੇ ਹੋ ਕਿ ਪੁਰਾਣੇ ਸਮਿਆਂ ਵਾਂਗੂ ਮਾਂ-ਬਾਪ, ਦਾਦਾ ਦਾਦੀ, ਨਾਨਾ ਨਾਨੀ, ਆਪਾਂ ਸਾਰੇ ਮਾਹੌਲ ਦੇਖੇ ਆ ਵੀ ਉਹਨਾਂ ਦੇ ਵਿੱਚ ਕੀ ਕੁਝ ਪਲੱਸ ਪੁਆਇੰਟ ਸੀਗੇ ਜਿਨ੍ਹਾਂ ਕਰਕੇ ਉਹਨਾਂ ਦੇ ਰਿਸ਼ਤਿਆਂ ਨੇ ਲੰਬੇ ਚੱਲੇ, ਪਰ ਅੱਜ ਕੱਲ੍ਹ ਦੇ ਬਾਈ ਜੀ ਰਿਸ਼ਤੇ ਬਹੁਤ ਜਲਦੀ ਪੈਰ ਹਿਲਾ ਜਾਂਦੇ ਆ?
ਭਾਜੀ, ਟਾਈਮ ਟੂ ਟਾਈਮ ਦੀ ਆਪਾਂ ਇਹਨੂੰ ਗੱਲ ਕਹਿ ਲੈਂਦੇ ਹਾਂ ਕਈ ਵਾਰੀ ਕਿ ਜਿਵੇਂ ਕਿ ਦੇਖਿਆ ਜਾਂਦਾ ਹੈ ਆਪਣੇ ਜਿਵੇਂ ਮਾਪਿਓ ਸੀਗੇ ਸਾਡੇ, ਸਾਡੇ ਮਾਪਿਓ ਨੇ ਜੋ ਚੀਜ਼ਾਂ ਆਪਣੇ ਟਾਈਮ ਤੇ ਦੇਖੀਆਂ ਨੇ, ਉਹਨਾਂ ਨੇ ਉਹੀ ਚੀਜ਼ਾਂ ਨਿਭਾਈਆਂ ਨੇ, ਆਪਣੇ ਮਾਪਿਓ ਨੂੰ ਉਹ ਚੀਜ਼ਾਂ ਕਰਦੇ ਦੇਖਿਆ ਵਾ।
ਹੂੰ ਹੂੰ ਹੂੰ
ਤੇ ਪਹਿਲਾਂ ਟਾਈਮ ਦਾ ਫਰਕ ਇਹ ਹੁੰਦਾ ਸੀ ਕਿ ਲੋਕਾਂ ਨੂੰ ਦੇਖਣ ਵਿੱਚ, ਲੋਕਾਚਾਰੀ 'ਚ ਲੋਕੀ ਜਿਉਂਦੇ ਸੀਗੇ ਇੱਕ ਦੂਜੇ ਨੂੰ ਦੇਖ ਕੇ।
ਹੂੰ ਹੂੰ
ਤੇ ਅੱਜ ਕੱਲ੍ਹ ਜੋ ਆਪਾਂ ਦੇਖਦੇ ਹਾਂ ਉਹੀ ਚੀਜ਼ਾਂ ਨੂੰ ਦੇਖ ਕੇ ਲੋਕੀ ਜੀ ਰਹੇ ਨੇ। ਜਿਵੇਂ ਕਿ ਆਪਾਂ ਕਹਿ ਲੈਂਦੇ ਹਾਂ ਇਸ ਚੀਜ਼ ਦਾ ਸਾਰਾ ਕ੍ਰੈਡਿਟ ਜਾਂਦਾ ਟ੍ਰੈਂਡ ਵਗੈਰਾ ਆਪਾਂ ਕਹਿ ਲੈਂਦੇ ਹਾਂ।
ਹੂੰ
ਕੋਈ ਅੱਜ ਕੱਲ੍ਹ ਕਹਿੰਦਾ ਕਿ ਪਹਿਲਾਂ ਨੂੰਹ ਸੱਸ ਦਾ ਵੀ ਰਿਲੇਸ਼ਨ ਹੁੰਦਾ ਸੀ, ਨੂੰਹ ਆਪਣੀ ਸੱਸ ਤੋਂ ਡਰਦੀ ਡਰਦੀ ਕੰਮ ਕਰਦੀ ਸੀ, ਤੇ ਅੱਜ ਉਹ ਕਹਿੰਦੀ ਸੱਸ ਮੇਰੀ ਫਰੈਂਡ ਆ, ਕਿ ਸੱਸ ਮੇਰੀ ਫਰੈਂਡ ਆ।
ਹੂੰ ਹੂੰ
ਤੇ ਸੱਸ ਜਿੰਨੀ ਓਪਨ ਹੁੰਦੀ ਆ, ਉਹ ਕਹਿੰਦੀ ਆ ਵੀ ਮੇਰੀ ਫਰੈਂਡ ਆ, ਸਹੇਲੀਆਂ ਦੀ ਤਰ੍ਹਾਂ ਆਪਾਂ ਰੱਖਦੇ ਆ।
ਹੂੰ ਹੂੰ
ਤੇ ਉਹ ਚੀਜ਼ ਦਾ ਪਰਦਾ ਖਤਮ ਹੋ ਗਿਆ।
ਤੇ ਆਪਾਂ ਦੇਖਿਆ ਜਾਵੇ ਕਿ ਇੱਕ ਜਿਹੜੀ ਲਾਜ ਹੁੰਦੀ ਸੀ
ਇਹ 'ਚ ਆਪਾਂ ਪੋਜ਼ਿਟਿਵਿਟੀ ਪੋਜ਼ਿਟਿਵ ਵੀ ਲਵਾਂਗੇ, ਨੈਗੇਟਿਵ ਵੀ ਲਵਾਂਗੇ ਚੀਜ਼ ਨੂੰ।
ਭਾਜੀ, ਪੋਜ਼ੀਟਿਵ ਹੀ ਲੈ ਕੇ ਚੱਲੀਏ ਤਾਂ ਠੀਕ ਹੈ, ਕਿਉਂਕਿ ਆਪਾਂ ਹਾਲੇ ਟ੍ਰੈਂਡ ਦੇ ਹਿਸਾਬ ਨਾਲ ਤੇ ਸਮਾਜ ਦੇ ਹਿਸਾਬ ਨਾਲ ਚੱਲਣਾ ਹੈ ਨਾ, ਆਪਾਂ ਟ੍ਰੈਂਡ ਕਹਿ ਲਈਏ ਉਹਨੂੰ।
ਠੀਕ ਹੈ। ਹੂੰ
ਤੇ ਜੇ ਆਪਾਂ ਨੈਗੇਟਿਵਿਟੀ ਲੈ ਕੇ ਚੱਲਾਂਗੇ ਤਾਂ ਆਪਾਂ ਉਸ ਚੀਜ਼ ਨੂੰ ਲੈ ਕੇ ਆਪਾਂ ਵੱਧ ਹੀ ਨਹੀਂ ਸਕਦੇ ਸਮਾਜ ਦੇ ਵਿੱਚ, ਹੈ ਨਾ। ਤੇ ਜੇ ਆਪਾਂ ਇਸ ਚੀਜ਼ ਨੂੰ ਸੋਚ ਨੂੰ ਆਪਾਂ ਕਵਾਂਗੇ ਕਿ ਨਹੀਂ ਤੂੰ ਇੱਧਰ ਤੇਰਾ ਸਹੁਰਾ ਖੜਾ ਤੂੰ ਚੁੰਨੀ ਲੈ ਕੇ ਆ, ਤੇ ਉਹ ਕਹੂਗੀ ਯਾਰ ਤੂੰ ਪਾਗਲ ਹੈ, ਕਿੱਦਾਂ ਦੇ ਸਮਾਜ ਵਿੱਚ ਰਹਿ ਰਿਹਾ।
ਬਿਲਕੁਲ ਠੀਕ ਹੈ। ਹੂੰ
ਉਹ ਤੇ ਲੋਕ ਤੁਹਾਨੂੰ ਗਲਤ ਕਹਿਣਗੇ ਅੱਜ ਦੇ ਟਾਈਮ ਵਿੱਚ।
ਹੂੰ ਹੂੰ
ਜਿੰਨਾ ਤੁਸੀਂ ਪੋਜ਼ੀਟਿਵ ਲੈ ਕੇ ਚੱਲੋਗੇ, ਜੇ ਅੱਜ ਕਹਿੰਦੇ ਆ ਨਾ ਕਿ ਮਿੱਟੀ ਪਈ ਆ ਤੇ ਤੁਸੀਂ ਉਹਦੇ ਤੇ ਮਿੱਟੀ ਨੂੰ ਮੂੰਹ ਤੇ ਲਾ ਲਓਗੇ ਤੇ ਕਹਿਣਗੇ ਨਾ ਕਿ ਹਾਂ ਉਹ ਦੇਖੋ ਆਰਗੈਨਿਕ ਚੀਜ਼ ਕਰ ਰਿਹਾ, ਤਾਂ ਉਹ ਮੂੰਹ ਤੇ ਲਾ ਲਈ, ਹੈ ਨਾ।
ਹੂੰ ਹੂੰ
ਜੇ ਤੁਸੀਂ ਉਹ ਕਹੋਗੇ ਇਹ ਗੰਦਾ ਤਾਂ ਕੀ ਹੈ, ਜੇ ਤੁਸੀਂ ਗੰਦਾ ਕਹੋਗੇ ਤਾਂ ਹੀ ਤੁਸੀਂ ਠੀਕ ਹੋ, ਨਹੀਂ ਤਾਂ ਤੁਹਾਨੂੰ ਲੋਕੀ ਪਾਗਲ ਕਹਿਣਗੇ ਇਸ ਚੀਜ਼ ਨੂੰ ਲੈ ਕੇ।
ਹਾਂ, ਸਹੀ ਹੈ, ਸਹੀ ਹੈ, ਬਿਲਕੁਲ ਸੱਚ ਹੈ ਬਈ।
ਹਾਂਜੀ ਹਾਂਜੀ
ਇਹ ਤਾਂ ਹੋ ਗਈਆਂ ਪਰਿਵਾਰ ਦੀਆਂ ਗੱਲਾਂ। ਹੁਣ ਆਪਾਂ ਥੋੜੀ ਗੱਲਬਾਤ ਕਰਦੇ ਹਾਂ ਜਿਹੜੇ ਹਸਬੈਂਡ ਵਾਈਫ ਹੁੰਦੇ ਨੇ, ਕਪਲ ਆਪਾਂ ਕਹਿ ਦਿੰਨੇ ਆ, ਵਿਆਹੁਤਾ ਹੁੰਦੇ ਨੇ, ਚਾਹੇ ਉਹ ਲਵ ਮੈਰਿਜ ਹੈ ਚਾਹੇ ਅਰੇਂਜ ਮੈਰਿਜ ਹੈ, ਉਹਦੇ ਵਿੱਚ ਵੀ ਨਾ ਕਈ ਵਾਰ ਸਾਲ ਦੋ ਸਾਲਾਂ ਬਾਅਦ ਤਕਰਾਰਾਂ ਇਹ ਸੁਣਨ ਨੂੰ ਦੇਖਣ ਨੂੰ ਅਮੂਮਨ ਮਿਲਦੀਆਂ ਨੇ। ਆਪਾਂ ਥਾਣੇ ਕਚਹਿਰੀਆਂ 'ਚ ਕਈ ਵਾਰ ਆਪਾਂ ਦੇਖਦੇ ਹਾਂ ਕਿ ਸਾਲ ਪਹਿਲਾਂ ਵਿਆਹ ਹੋਇਆ ਜੀ, ਦੋ ਸਾਲ ਪਹਿਲਾਂ ਵਿਆਹ ਹੋਇਆ ਜੀ। ਮਤਲਬ ਕਹਿੰਦੇ ਆ ਵੀ ਸੱਤ ਸਾਲ ਕੋਈ ਦੋਸਤੀ ਜਾਂ ਪਿਆਰ ਨਿਭ ਜੇ, ਰਿਸ਼ਤਾ ਨਿਭ ਜੇ, ਉਹ ਲੰਬਾ ਨਿਭਦਾ। ਪਰ ਅੱਜ ਕੱਲ੍ਹ ਤਾਂ ਬਾਈ ਸੱਤ ਮਹੀਨੇ ਬਾਅਦ ਤਕਰਾਰ ਆ ਜਾਂਦੀਆਂ ਨੇ ਹਸਬੈਂਡ ਵਾਈਫ 'ਚ। ਇਹਦਾ ਜਿਹੜਾ ਮੁੱਖ ਕਾਰਨ ਹੈ ਕਿਹਨੂੰ ਸਮਝਦੇ ਹੋ?
ਭਾਜੀ, ਇਸ ਚੀਜ਼ ਦਾ ਮੁੱਖ ਕਾਰਨ ਆਪਾਂ ਲੋਕਾਚਾਰੀ ਨੂੰ ਹੀ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਡਿਮਾਂਡਸ ਨੇ, ਆਪਣੀ ਆਪਣੀ ਨੀਡਸ ਨੇ ਟਾਈਮ ਟੂ ਟਾਈਮ ਲੈ ਕੇ ਨਾ। ਤੇ ਜਿੰਨੀਆਂ ਡਿਮਾਂਡਸ ਵਧਣਗੀਆਂ ਤੇ ਜਿੰਨੀਆਂ ਨੀਡਸ ਵਧਣਗੀਆਂ, ਉਹ ਬੰਦਾ ਬਾਹਰ ਨੂੰ ਹੀ ਐਕਸਪੈਂਡ ਹੋਊਗਾ।
ਠੀਕ।
ਜੇ ਤੁਸੀਂ ਆਪਾਂ ਕਹਿੰਦੇ ਹਾਂ ਕਿ ਘਰ ਦੇ ਵਿੱਚ ਜੇ ਆਪਾਂ ਕੁੱਤਾ ਵੀ ਰੱਖੀਏ ਨਾ, ਉਹ ਕੁੱਤਾ ਤੁਹਾਡੇ ਨਾਲ ਦੋ ਮਿੰਟ ਤੁਸੀਂ ਜੇ ਜਿਵੇਂ ਕਹਿ ਰਹੇ ਹੋ ਕਰੇਗਾ ਤਾਂ ਤੁਸੀਂ ਠੀਕ ਹੋ, ਜੇ ਨਹੀਂ ਤੁਸੀਂ ਠੀਕ ਕਰ ਰਹੇ, ਜੇ ਕੁੱਤਾ ਤੁਹਾਡੇ ਤੋਂ ਦੂਰ ਭੱਜੂਗਾ ਤੇ ਤੁਸੀਂ ਕਹੋਗੇ ਯਾਰ ਇਹ ਕੀ ਚੀਜ਼ਾਂ ਕਰ ਰਿਹਾ ਨਾ, ਮੰਨ ਨਹੀਂ ਰਿਹਾ, ਤੁਸੀਂ ਡੰਡਾ ਚੱਕੋਗੇ ਜਾਂ ਕੁਝ ਵੀ ਹੈ ਨਾ, ਉਹ ਸਮਝਾਓਗੇ।
ਹੂੰ ਹੂੰ ਹੂੰ
ਤੇ ਅੱਜ ਦਾ ਟਾਈਮ ਇੱਦਾਂ ਤੁਸੀਂ ਕਿਸੇ ਨੂੰ ਕੁਝ ਸਮਝਾ ਨਹੀਂ ਸਕਦੇ, ਜਿੰਨਾ ਤੁਸੀਂ ਕਿਸੇ ਤੇ ਬੰਦਸ਼ ਲਾਓਗੇ।
ਕਿਤੇ ਐ ਤਾਂ ਨਹੀਂ ਵੀ ਸਮਝਾਉਣ ਵਾਸਤੇ ਅੱਜ ਕੱਲ ਆ ਨਿੱਕਾ ਜਿਹਾ ਫੋਨ ਕਹਿੰਦੇ ਲੈ ਪੂਰੀ ਦੁਨੀਆ ਹੀ ਘੁਮਾਈ ਪਈ ਹੈ।
ਆਹ ਸਭ ਤੋਂ ਵੱਡੀ ਸਭ ਤੋਂ ਵੱਡੀ ਭਾਜੀ ਇਹਦੀ ਹੋਈ ਹੈ।
ਇਹ ਕਹਿੰਦੇ, ਉਹ ਕਹਿੰਦਾ ਜੀ, ਕਹਿੰਦਾ ਕਿੰਨੀ ਹੱਡੀਆਂ ਹੁੰਦੀਆਂ ਸਰੀਰ 'ਚ? ਕਹਿੰਦਾ ਦੋ ਸੌ ਛੇ। ਕਹਿੰਦਾ ਨਹੀਂ ਦੋ ਸੌ ਸੱਤ ਹੁੰਦੇ, ਕਹਿੰਦੇ ਗੱਡੀ ਹੁਣ ਇਹ ਹੈ, ਇਹਦੇ ਬਗੈਰ ਸਰਦਾ ਨਹੀਂ, ਦੂਰ ਹੋ ਜੇ ਸਰੀਰ ਨੂੰ ਦੂਰਾ ਲੱਗਦਾ। ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਫੋਨ ਦਾ ਕਿੰਨਾ ਕੁ ਵੱਡਾ ਰੋਲ ਸਮਝਦੇ ਹੋ ਹਸਬੈਂਡ ਵਾਈਫ ਦੇ ਰਿਲੇਸ਼ਨ ਦੇ ਵਿੱਚ, ਜੇ ਅੱਜ ਕੱਲ ਕੁਝ ਪਲੱਸ ਮਾਈਨਸ ਉੱਚਾ ਨੀਵਾਂ ਹੋ ਰਿਹਾ ਇਹਨੂੰ ਲੈ ਕੇ?
ਭਾਜੀ ਫੋਨ ਦਾ ਤਾਂ ਸਭ ਤੋਂ ਵੱਡਾ ਰੀਜ਼ਨ ਹੈ, ਚਾਹੇ ਉਹ ਅੱਜ ਤੁਸੀਂ ਰਿਲੇਸ਼ਨਸ ਨੂੰ ਲੈ ਕੇ ਕਹਿ ਲਓ ਜਾਂ ਜਨਰੇਸ਼ਨ ਨੂੰ ਲੈ ਕੇ ਕਹਿ ਲਓ ਜਾਂ ਬੱਚਿਆਂ ਨੂੰ ਲੈ ਕੇ ਕਹਿ ਲਓ।
ਹੂੰ
ਅੱਜ ਕੱਲ੍ਹ ਦੇ ਮਾਪਿਓ ਆਪਣੇ ਬੱਚਿਆਂ ਨੂੰ ਵੀ ਜਿਵੇਂ ਫੋਨ ਹੁੰਦਾ ਨਾ, ਜੇ ਅਗਰ ਉਹ ਰੋ ਰਿਹਾ ਜਾਂ ਕੁਝ ਬੋਲੀ ਜਾ ਰਿਹਾ, ਨਹੀਂ ਟਿਕ ਰਿਹਾ, ਉਹਦੇ ਹੱਥ 'ਚ ਫੋਨ ਕਾਰਟੂਨ ਲਾ ਕੇ ਫੜਾ ਦਿੰਦੇ ਆ।
ਹੂੰ ਹਾਂ
ਤੇ ਪਹਿਲਾਂ ਜਿਹੜਾ ਬੱਚਾ ਰੋਂਦਾ ਸੀ, ਮਾਪਿਓ ਉਹਦੇ ਮੂੰਹ ਤੇ ਚਪੇੜ ਮਾਰਦੇ ਸੀ, ਹੋਰ ਰੋ, ਕਿਉਂ ਰੋ ਰਿਹਾ ਹੈ ਨਾ, ਜਾਂ ਬਾਹਰ ਖੇਡ ਲੈ।
ਹਾਂ ਹਾਂ, ਬਿਲਕੁਲ ਠੀਕ। ਹਾਂ, ਤੁਹਾਡੀ ਗੱਲ ਸਹੀ ਹੈ।
ਗਿਰਦਾ ਸੀ, ਕੋਈ ਗੱਲ ਨਹੀਂ ਆਪੇ ਸਿੱਧਾ ਹੋ ਜਾਊਗਾ।
ਬੱਚੇ ਨੂੰ ਕਾਰਟੂਨ ਲਾਉਣਾ, ਉਹ ਰੋਟੀ ਨਹੀਂ ਖਾਂਦੇ, ਉਹ ਚਮਚ ਕੋਲੀ ਤਾਂ ਖਾਂਦੇ ਪੀਂਦੇ ਕੁਛ ਨਹੀਂ, ਉਹ ਗਿੱਜ ਗਿੱਜ ਹੋਈ ਪੈ ਗਈ।
ਹਾਂਜੀ, ਉਹ ਖਾਂਦੇ ਨਹੀਂ ਜਦ ਤੱਕ ਉਹ ਕਹਿੰਦੇ ਆ, ਕਹਿੰਦੇ ਕਿ ਇੱਕ ਮਾਂ ਨੇ ਬੱਚੇ ਨੂੰ ਕਿਹਾ, ਕਹਿੰਦੀ ਰੋਟੀ ਖਾ ਲੈ, ਕਹਿੰਦਾ ਮੈਂ ਨਹੀਂ ਖਾਣੀ।
ਹਾਂ ਹਾਂ
ਉਹਨੇ ਫੋਨ ਫੜਾ ਕੇ ਕਾਰਟੂਨ ਲਾ ਕੇ ਅੱਗੇ ਰੱਖਤਾ, ਉਹ ਰੋਟੀ ਵੀ ਖਾ ਰਿਹਾ, ਸਭ ਕੁਝ ਕਰ ਰਿਹਾ।
ਹਾਂ
ਫਿਰ ਉਹ ਸਿਖਾ ਹੀ ਰਹੇ ਆ। ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਲੋਕੀ ਕਹਿ ਦਿੰਦੇ ਆ, ਜਿਵੇਂ ਕੱਲ੍ਹ ਨੂੰ ਲੈਂਗੁਏਜ ਡੇ ਹੈ ਨਾ ਵਰਲਡ ਦਾ, ਤੇ ਉਸ 'ਤੇ ਆਪਾਂ ਕਹਿੰਦੇ ਮਾਂ ਬੋਲੀ ਨੂੰ ਬੱਚਿਆਂ ਨੂੰ ਪਤਾ ਨਹੀਂ ਕਿ ਊੜਾ ਐੜਾ ਕੀ ਹੁੰਦਾ, ਲੈਂਗੁਏਜ ਬਾਰੇ ਕੁਝ ਨਹੀਂ ਪਤਾ ਆਪਣੇ।
ਹੂੰ ਹੂੰ
ਤੇ ਆਪਾਂ ਦਿਖਾਉਂਦੇ ਕੀ ਪਏ ਹਾਂ? ਜੇ ਆਪਾਂ ਆਪਣੇ ਬੱਚਿਆਂ ਨੂੰ ਕੁਛ ਸਿਖਾਵਾਂਗੇ ਉੱਦਾਂ ਦਾ, ਤਾਂ ਉਹੀ ਚੀਜ਼ ਸਿੱਖੂਗਾ। ਕਹਿੰਦੇ ਆ ਨਾ ਕਿ ਆਪਾਂ ਟੀਚਰਸ ਨੂੰ ਕਈ ਕਹਿ ਦਿੰਦੇ ਕਿ ਯਾਰ ਬੱਚਾ ਬਾਹਰ ਜਾ ਕੇ ਸਿੱਖਦਾ ਸਿੱਖਦਾ, ਤੁਸੀਂ ਘਰੇ ਤਾਂ ਕੁਛ ਸਿਖਾਇਆ ਨਹੀਂ ਤੇ ਬਾਹਰ ਤੋਂ ਜੋ ਬਾਹਰ ਚੱਲ ਰਿਹਾ ਉਹੀ ਸਿੱਖੂਗਾ ਨਾ।
ਹੂੰ ਉਹਦੇ ਮੋਰਲ ਡਿਊਟੀ ਸਾਰੀ ਭੱਜਦੀ ਅੱਜ ਕੱਲ੍ਹ।
ਹਾਂ, ਅੱਜ ਕੱਲ੍ਹ ਸਾਰੇ ਮਾਂ ਪਿਓ ਆਪਣੀ ਡਿਊਟੀਆਂ ਤੋਂ ਭੱਜ ਰਹੇ ਨੇ ਤੇ ਹਰ ਕੋਈ ਆਪਣੀ ਡਿਊਟੀਆਂ ਤੋਂ ਭੱਜਣ ਦੀ ਕਰਦਾ ਕਿ ਹਾਂਜੀ
ਚਲੋ ਇਹ ਤਾਂ ਆਪਾਂ ਹਸਬੈਂਡ ਵਾਈਫ ਦੀ ਗੱਲ ਵੀ ਹੋ ਗਈ, ਤੇ ਆਪਾਂ ਥੋੜ੍ਹੀ ਜਿਹੀ ਸਭ ਗੱਲ ਕਰੀਏ ਜਿਹੜੇ ਅਨਮੈਰਿਡ ਮੁੰਡੇ ਕੁੜੀ ਇਕੱਠੇ ਪੜ੍ਹਦੇ ਆ, ਇਕੱਠੇ ਕੰਮ ਕਰਦੇ ਆ, ਉਹਨਾਂ ਦੇ ਆਪਸ ਫਰੈਂਡਸ਼ਿਪ ਹੁੰਦੀ ਆ, ਆਪਸ 'ਚ ਪਿਆਰ ਹੋ ਜਾਂਦਾ ਹੈ। ਠੀਕ ਹੈ, ਆਪਾਂ ਕਿਸੇ ਚੀਜ਼ ਨੂੰ ਕੰਡੈਮ ਨਹੀਂ ਕਰ ਸਕਦੇ, ਪਰ ਉੱਥੇ ਵੀ ਕਈ ਵਾਰ ਪਿਆਰ ਲੰਬਾ ਨਹੀਂ ਚੱਲਦਾ।
ਹਾਂਜੀ ਹਾਂਜੀ।
ਇੱਕ ਦੂਜੇ ਨੂੰ ਸਮਝਣ ਤੋਂ ਪਹਿਲਾਂ ਹੀ ਜਿਹੜਾ ਸਮਾਂ ਆਉਂਦਾ, ਉਹ ਲੈਵਲ ਆਉਂਦਾ, ਤਦ ਤੱਕ ਇੱਕ ਦੂਜੇ ਵੱਲ ਪਿੱਠਾਂ ਹੋ ਜਾਂਦੀਆਂ ਨੇ। ਇਹ ਵੀ ਗੱਲ ਮੰਨਦੇ ਹੋ?
ਭਾਜੀ ਪਿੱਠਾਂ ਤਾਂ ਹੋਣੀਆਂ ਹੀ ਨੇ, ਲੋਕਾਂ ਕੋਲ ਅੱਜ ਕੱਲ੍ਹ ਚੁਆਇਸਿਸ ਬਹੁਤ ਨੇ।
ਹੂੰ
ਅੱਜ ਕੱਲ੍ਹ ਤੁਸੀਂ ਸਿੰਗਲਸ ਦੀ ਤਾਂ ਗੱਲ ਦੂਰ ਦੀ ਛੱਡ ਦਿਓ, ਵਿਆਹੇ ਹੋਏ ਬੰਦੇ ਕਹਿ ਦਿੰਦੇ ਯਾਰ ਇੱਕ ਹੋਰ ਹੋ ਜੇ, ਜਿੰਨਾ ਉਹ ਕਹਿੰਦੇ ਨਾ ਦਿਲ ਮੰਗੇ ਮੋਰ।
ਸਹੀ ਹੈ, ਸਹੀ ਹੈ, ਬੜੀ ਵੱਡੀ ਗੱਲ ਤੁਸੀਂ ਕਹੀ ਹੈ ਇਹ ਗੱਲ। ਹਾਂ। ਹੂੰ
ਹਾਂਜੀ, ਕਿ ਅੱਜ ਕੱਲ੍ਹ ਤਾਂ ਵਿਆਹੇ ਬੰਦੇ ਨਹੀਂ ਕਿੱਥੇ ਰੱਖਦੇ, ਉਹ ਕਹਿੰਦੇ ਯਾਰ ਕਿ ਚੱਲ ਘਰ ਵਾਲੀ ਤਾਂ ਘਰੇ ਬੈਠੀ, ਬਾਹਰ ਵਾਲੀ ਬਾਹਰ ਦੇਖ ਲੈਂਦੇ ਹਾਂ।
ਹੂੰ ਹਾਂ ਬਿਲਕੁਲ
ਔਰ ਭਾਵੇਂ ਜੇ ਅਗਰ ਆਪਾਂ ਕਹਿੰਦੇ ਕਿ ਇੱਕ ਪਾਸੇ ਜੇ ਆਦਮੀ ਇਹ ਚੀਜ਼ ਕਰ, ਉਹ ਵੀ ਸੋਚਦੀ ਹੋਣੀ ਦੂਜੀ ਕਿ ਆ ਤਾਂ ਉੱਥੇ ਬਾਹਰ ਬੈਠਾ ਤਾਂ ਘਰ ਵਾਲਾ ਵੀ ਕੋਈ ਹੋਰ ਦੇਖ ਲਈਏ। ਉਹ ਚੀਜ਼ਾਂ ਚੱਲਦੀਆਂ ਪਈਆਂ ਨੇ ਤੇ ਆਪਾਂ ਉਹ ਔਖੀ ਹੁੰਦੀਆਂ ਭਾਜੀ, ਜਦ ਆਪਣੇ ਤੇ ਬੀਤੇ ਤਾਂ ਪਤਾ ਔਖਾ ਲੱਗਦਾ।
ਬਿਲਕੁਲ ਠੀਕ ਹੈ। ਚਲੋ ਗੱਲਾਂ ਹਜਮ ਕਰਨੀਆਂ ਔਖੀਆਂ ਬੜੀਆਂ ਲੱਗਦੀਆਂ ਬੰਦੇ ਨੂੰ। ਵਾਈਸਾ ਵਰਸਾ ਕਹਿੰਦੇ ਨੇ, ਹਰ ਸਿੱਕੇ ਦੇ ਦੋ ਪਾਸੇ ਹੁੰਦੇ ਨੇ।
ਦੋ ਪਾਸੇ ਹੁੰਦੇ ਨੇ।
ਠੀਕ ਹੈ। ਤੇ ਜਿਹੜੇ ਬਾਈ ਜੀ ਕੁਆਰੇ ਮੁੰਡੇ ਕੁੜੀਆਂ ਨੇ, ਜਿਨ੍ਹਾਂ ਦੇ ਕਈ ਵਾਰ ਫਰੈਂਡਸ਼ਿਪ ਹੁੰਦੀ ਹੈ, ਪਿਆਰ ਵਗੈਰਾ ਹੁੰਦਾ ਹੈ, ਇਹਨਾਂ ਨੂੰ ਆਪਸ 'ਚ ਕਿਹੜੇ ਪੁਆਇੰਟਸ ਦਾ ਧਿਆਨ ਰੱਖਣਾ ਚਾਹੀਦਾ ਤਾਂ ਜੋ ਇਹਨਾਂ ਦਾ ਪਿਆਰ ਵੀ ਪ੍ਰਵਾਨ ਚੜ੍ਹ ਸਕੇ, ਵਿਆਹ 'ਚ ਟਰਨ ਹੋ ਸਕੇ?
ਹਾਂਜੀ
ਉਸ ਤੋਂ ਪਹਿਲਾਂ ਪਚੱਤਰ ਪਰਸੈਂਟ ਰਿਸ਼ਤੇ ਟੁੱਟ ਜਾਂਦੇ ਨੇ, ਇੱਕ ਐਵਰੇਜ ਆਮ।
ਭਾਜੀ, ਸਾਰੀ ਗੱਲ ਹੁੰਦੀ ਹੈ ਟਰਸਟ ਤੇ, ਠੀਕ ਹੈ ਨਾ ਭਾਜੀ?
ਹੂੰ
ਜੇ ਤੁਸੀਂ ਕੋਈ ਪਤੰਗ ਵੀ ਉਡਾਉਣ ਲੱਗ ਜਾਓ ਨਾ, ਪਤੰਗ ਤੇ ਤੁਹਾਨੂੰ ਟਰਸਟ ਹੈ ਨਾ ਕਿ ਮੇਰੀ ਡੋਰ ਪੱਕੀ ਹੈ ਤੇ ਉਹ ਬੰਦੀ ਰਹਿਣੀ ਹੈ।
ਹੂੰ ਹੂੰ ਆਏ ਹਾਏ ਹਾਏ।
ਜੇ ਤੁਸੀਂ ਕਹਿ ਦੋਗੇ ਕਿ ਹਾਂ ਮੇਰੀ ਡੋਰ ਕੱਚੀ ਹੈ, ਮਨ 'ਚ ਵਹਿਮ ਰਹੂਗਾ, ਉਹ ਕੱਚੀ ਹੋ ਹੀ ਜਾਣੀ ਹੈ। ਉਹ ਜਿਹੋ ਜਿਹਾ ਆਪਾਂ ਸੋਚ ਕੇ ਚੱਲਦੇ ਹਾਂ ਨਾ ਕਿ ਆਪਾਂ ਕਹਿੰਦੇ ਹਾਂ ਪਾਣੀ ਗੰਦਾ ਹੈ ਤਾਂ ਪਾਣੀ ਗੰਦਾ ਹੀ ਪੀਣਾ, ਤੇ ਉਹ ਗੰਦਾ ਹੀ ਰਹੂਗਾ।
ਹੂੰ ਹੂੰ ਹੂੰ
ਜੇ ਤੁਸੀਂ ਕਹੋਗੇ ਨਹੀਂ ਸਾਫ਼ ਹੈ, ਮੈਂ ਉਬਾਲ ਕੇ ਪੀਤਾ, ਤਾਂ ਉਹ ਸਾਫ਼ ਰਹੂਗਾ, ਉਹ ਤੁਹਾਨੂੰ ਲੱਗੂਗਾ ਵੀ, ਹੈ ਨਾ।
ਠੀਕ ਹੈ।
ਤੇ ਟਰੁੱਥ ਤੇ ਮਤਲਬ ਆਪਣਾ ਟਰਸਟ ਹੁੰਦਾ ਹਰ ਇੱਕ ਚੀਜ਼ ਦਾ ਨਾ। ਤੇ ਅੱਖਾਂ ਬੰਦ ਕਰਕੇ ਕਹਿੰਦੇ ਆਪਾਂ ਯਾਰੀ ਦੀ ਅੱਖਾਂ ਬੰਦ ਕਰਕੇ ਵਿਸ਼ਵਾਸ ਕਰੀਏ ਤਾਂ ਕੁਝ ਵੀ ਹੋ ਜਾਂਦਾ।
ਹੂੰ ਹੂੰ
ਬਸ ਅੱਖਾਂ ਬੰਦ ਰੱਖੋ ਕਿ ਹਾਂ ਠੀਕ ਹੈ, ਕਿ ਇੱਦਾਂ ਵੀ ਨਾ ਅੱਖਾਂ ਬੰਦ ਰੱਖੋ ਕਿ ਉਹ ਤੁਹਾਡੇ ਪਿੱਠ ਪਿੱਛੇ ਹੀ ਕੁਝ ਹੋਰ ਹੋ ਜੇ, ਬਟ ਇੰਨਾ ਕੁ ਰੱਖੋ ਕਿ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ।
ਹੂੰ
ਸਭ ਤੋਂ ਵੱਡੀ ਗੱਲ ਵਿਸ਼ਵਾਸ ਤੇ ਹੈ। ਜਿਵੇਂ ਇੱਕ ਬੱਚੇ ਨੂੰ ਆਪਣੇ ਮਾਂ ਪਿਓ ਤੇ ਵਿਸ਼ਵਾਸ ਹੁੰਦਾ ਕਿ ਉਂਗਲੀ ਫੜ ਕੇ ਚਲਾ ਰਿਹਾ ਤਾਂ ਕਿਤੇ ਗੇਰੂਗਾ ਨਹੀਂ, ਉਹੀ ਚੀਜ਼ ਆਪਣੀ ਰਿਸ਼ਤਿਆਂ 'ਚ ਵੀ ਆਪਾਂ ਲੈ ਕੇ ਚੱਲੀਏ ਤਾਂ ਸਭ ਰਿਸ਼ਤੇ ਨਿਭ ਜਾਂਦੇ ਆ।
ਹੂੰ ਉਹ ਤੁਹਾਡੀ ਗੱਲ ਤੋਂ ਮੈਂ ਥੋੜਾ ਜੱਜਮੈਂਟ ਇਹ ਹੋ ਰਹੀ ਹੈ ਕਿ ਰਿਸ਼ਤਾ ਕਿਸੇ ਨਾਲ ਲਾਉਂਦੇ ਹੋ, ਉਦੋਂ ਅੱਖਾਂ ਧਿਆਨ ਨਾਲ ਥੋੜੀ ਖੁੱਲੀਆਂ ਰੱਖੋ ਤੇ ਇੱਕ ਵਾਰ ਰਿਸ਼ਤਾ ਬਣ ਜੇ ਫਿਰ ਥੋੜਾ ਜਿਹਾ ਕਦੀ ਕਦੀ ਅੱਖਾਂ ਮੀਟ ਵੀ ਲਓ। ਹੈ ਵਾਹ ਜੀ ਵਾਹ।
ਹਾਂਜੀ।
ਬਾਈ ਜੀ, ਤੁਹਾਡੇ ਦਿਲ 'ਚ ਕੀ ਭਾਵ ਨੇ ਕਿ ਨੌਜਵਾਨ ਪੀੜ੍ਹੀ ਨੂੰ ਕਿਹੜਾ ਸੁਨੇਹਾ ਦੇਣਾ ਚਾਹੋਗੇ ਤੁਸੀਂ? ਮੈਚੁਰ ਹੈ ਨਾ ਫੋਮ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਤੁਸੀਂ ਆਪਣੇ ਸੁਨੇਹਾ ਦੋਗੇ ਜਿਹਦੇ ਨਾਲ ਉਹਨਾਂ ਦਾ ਪਿਆਰ, ਚਾਹੇ ਦੋਸਤੀ ਹੈ ਜਾਂ ਕੋਈ ਰਿਸ਼ਤੇਦਾਰੀ 'ਚ ਤਬਦੀਲ ਹੁੰਦੀ ਹੈ, ਤਾਂ ਉਹ ਵਧੀਆ ਪਿਆਰ ਨਾਲ ਲੰਬੀ ਚੱਲ ਸਕਦੀ ਹੈ?
ਬਸ ਸਭ ਤੋਂ ਮੇਨ ਗੱਲ ਤੇ ਵੀਰੇ ਵਿਸ਼ਵਾਸ ਦੀ ਆ। ਵਿਸ਼ਵਾਸ ਬਣਾ ਕੇ ਰੱਖਣਗੇ ਤੇ ਇੱਕ ਇਮਾਨਦਾਰੀ ਦੇ ਨਾਲ ਰਹਿਣਗੇ ਤਾਂ ਉਹ ਆਪਣਾ ਲੰਮਾ ਰਿਸ਼ਤਾ ਚਲਾ ਸਕਦੇ।
ਹੂੰ ਹੂੰ ਤੇ ਸੋਨੇ ਸੁਹਾਗਾ ਹੋਊ ਹੈ। ਚਲ ਠੀਕ ਹੈ ਬਾਈ ਜੀ।
ਹਾਂਜੀ, ਸੋਨੇ ਸੁਹਾਗੇ, ਠੀਕ।
ਤੇ ਜਿਵੇਂ ਕਿ ਆਪਾਂ ਦੇਖਦੇ ਹਾਂ, ਜਿਵੇਂ ਮੈਂ ਰਾਈਟਰ ਵੀ ਐਜ਼ ਅ ਲਿਖਦਾ ਵੀ ਹਾਂ, ਤੇ ਇੱਕ ਚੀਜ਼ ਲਿਖੀ ਸੀ ਹੀਰ, ਮੇਰਾ ਵੈਸੇ ਆਰਟਿਸਟ ਨੇਮ ਤਾਂ ਦੀਪ ਦਿਲਾਂ ਵਾਲਾ, ਤੇ ਟਰੈਕਸ ਵਗੈਰਾ ਕਰਦਾ ਰਹਿੰਦਾ ਤੇ ਪ੍ਰੋਡਕਸ਼ਨਸ ਵਗੈਰਾ।
ਸਿੰਘ ਸਾਹਿਬ, ਪੂਰਾ ਨਾਮ ਦੱਸੋ ਆਪਣਾ ਯਾਰ। ਠੀਕ ਹੈ। ਓਏ ਹੋਏ ਹੋਏ ਹੋਏ, ਲੈ ਜੀ ਲੈ।
ਤੇ ਹੁਣ ਕੁਛ ਇੱਕ ਵਾਰੀ ਆਹੀ ਜਿਹੜਾ ਤੁਸੀਂ ਮਾਹੌਲ ਦੇ ਬਾਰੇ ਮੈਨੂੰ ਪੁੱਛਿਆ ਗਿਆ, ਤੇ ਇਸ ਚੀਜ਼ ਤੇ ਇੱਕ ਲੀ ਚੀਜ਼ ਲਿਖੀ ਸੀ।
ਹੂੰ
ਕਿਸੇ ਨੇ ਮੈਨੂੰ ਪੁੱਛਿਆ ਯਾਰ ਹੀਰ ਰਾਂਝੇ ਦੀ ਜਿਹੜੀ ਜੋੜੀ ਸੀਗੀ ਤੇ ਅੱਜ ਦੇ ਹੀਰ ਰਾਂਝੇ ਕਿੱਦਾਂ ਦੇ ਨੇ, ਤੇ ਪਹਿਲਾਂ ਇਹ ਚੀਜ਼ ਲਿਖੀ ਸੀ ਕਿ ਅੱਜ ਪਿਆਰ ਦੇ ਨਾਮ ਦੀ ਕਸਮਾਂ ਖਾਣੀ ਇੱਕ ਤੋਰ ਜਿਹਾ ਬਣ ਗਿਆ, ਪਿਆਰ 'ਚ ਮਰਨਾ, ਪਿਆਰ 'ਚ ਜੀਣਾ, ਕਹਿ ਕੋਈ ਗੱਲ ਹੈ ਸੱਚ ਗਿਆ।
ਹੂੰ ਹੂੰ ਹੂੰ
ਪਿਆਰ ਹੋਣ ਤੋਂ ਪਹਿਲਾਂ ਧੋਖਾ ਖਾ ਕੇ ਹਰ ਕੋਈ ਟੁੱਟ ਹੀ ਜਾਂਦਾ ਏ। ਜੇ ਸੱਚਾ ਪਿਆਰ ਕੋ ਨਾ ਮਿਲ ਪਾਵੇ, ਹਰ ਕੋਈ ਮਰ ਹੀ ਜਾਂਦਾ ਏ। ਤਿੰਨ ਅੱਖਰਾਂ ਦਾ ਲਫ਼ਜ਼ ਪਿਆਰ ਹੈ, ਤਿੰਨ ਅੱਖਰਾਂ ਦਾ ਲਫ਼ਜ਼ ਪਿਆਰ ਹੈ, ਹਰ ਕੋਈ ਬੋਲ ਹੀ ਜਾਂਦਾ ਏ। ਜਾਨੋਂ ਕਿਸੇ ਨੂੰ ਦਿਲ ਵਿੱਚ ਰੱਖਣਾ ਦਿਲ ਵਾਲਾ ਕਰ ਪਾਉਂਦਾ ਏ। ਅੱਜ ਪਿਆਰ ਇੰਨਾ ਮਜਬੂਰ ਹੋਇਆ ਏ, ਅੱਜ ਪਿਆਰ ਇੰਨਾ ਮਜਬੂਰ ਹੋਇਆ ਏ, ਬਸ ਖਤਮ ਹੋਣ ਦੀ ਵਾਰੀ ਏ। ਅੱਜ ਰਾਂਝਾ ਮਰ ਚੱਲਿਆ ਏ ਯਾਰੋ, ਕੱਲ੍ਹ ਹੀਰ ਦੀ ਵਾਰੀ ਏ, ਕੱਲ੍ਹ ਹੀਰ ਦੀ ਵਾਰੀ ਏ।
ਓਏ ਹੋਏ ਹੋਏ ਬਾਈ ਜੀ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ।
Thank you so much.
ਸੋ ਬਾਈ ਜੀ, ਬੜੇ ਪਿਆਰਾ ਲੱਗਦਾ ਜੋ ਕਈ ਵਾਰ ਸਿੰਪਲ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਇੱਕੋ ਦਮ ਪਤਾ ਲੱਗਦਾ ਕਿ ਜੀ ਨਹੀਂ, ਡੀਪ ਥਾਟਸ ਬੜੇ ਹੈ, ਦਿਲ ਦਿਮਾਗ 'ਚ ਕਈ ਇਨਸਾਨ ਜ਼ਿੰਦਗੀ ਦੇ ਕਈ ਤਜਰਬੇ ਪਰੋਏ ਬੈਠੇ ਆ। ਸੋ ਕਿਤੇ ਨਾ ਕਿਤੇ ਗੱਲ ਫਿਰ ਉਹੀ ਹੁੰਦੀ ਹੈ ਕਿ ਰਿਲੇਸ਼ਨਸ, ਆਪਸੀ ਪਿਆਰ, ਆਪਸੀ ਟਰਸਟ, ਆਪਸੀ ਇੱਕ ਤਸੱਲੀ ਵਾਲਾ ਪੁਆਇੰਟ, ਸੈਟੀਸਫੈਕਸ਼ਨ ਆਪਣੇ ਰਿਸ਼ਤੇ ਕੋਲੋਂ, ਇਹ ਚੀਜ਼ਾਂ ਬੜਾ ਮਾਇਨੇ ਰੱਖਦੀਆਂ ਨੇ। ਕੋਸ਼ਿਸ਼ ਕਰਦੇ ਹਾਂ ਹੋਰ ਗੱਲਬਾਤ ਕਰਦੇ ਹਾਂ ਮੁੰਡੇ ਕੁੜੀਆਂ ਨਾਲ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਕਿਹੜੇ ਕਿਹੜੇ ਜ਼ਿੰਦਗੀ ਦੇ ਲੈਵਲ ਤੇ ਆ ਕੇ ਕਿਹੜੇ ਕਿਹੜੇ ਪਹਿਲੂ ਨੂੰ ਜਾਂਚ ਪਰਖ ਕੇ ਉਹਨਾਂ ਨੂੰ ਜ਼ਿੰਦਗੀ ਦੇ ਰਿਸ਼ਤਿਆਂ ਦੀ ਜਿਹੜੀ ਇਹ ਡੋਰ ਹੈ, ਇਹਦੀਆਂ ਤੰਦਾਂ ਨੇ, ਇਹਨਾਂ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.